ਗਿੱਲ ਰੋਡ ਤੇ ਚਾਲੀ ਸਾਲ ਪੁਰਾਣਾ ਲੱਗਿਆ ਅੱਡਾ ਅੱਜ ਵੀ ਲਗਾਤਾਰ ਲੋਕਾਂ ਦੀਆਂ ਘੜੀਆਂ ਸਵਾਰ ਰਿਹਾ। ਚਾਲੀ ਸਾਲ ਪਹਿਲਾਂ ਪ੍ਰਿੰਸ ਦੇ ਪਿਤਾ ਨੇ ਸ਼ੁਰੂ ਕੀਤਾ ਘੜੀਆਂ ਨੂੰ ਠੀਕ ਕਰਨ ਦਾ ਕੰਮ, ਜੋ ਕਿ ਅੱਜ ਵੀ ਗਿੱਲ ਚੌਂਕ ਦੇ ਵਿੱਚ ਗਿੱਲ ਰੋਡ ਦੇ ਉੱਪਰ ਉਹਨਾਂ ਦਾ ਪੁੱਤਰ ਪ੍ਰਿੰਸ ਲਗਾਤਾਰ ਕਰ ਰਿਹਾ। ਜੇ ਪ੍ਰਿੰਸ ਦੀ ਗੱਲ ਕਰੀਏ ਤਾਂ ਪ੍ਰਿੰਸ ਪਹਿਲਾਂ ਪ੍ਰਿੰਸ ਵਾਚ ਸ਼ਾਪ ਦੇ ਨਾਮ ਦੇ ਉੱਤੇ ਅਰੋੜਾ ਪੈਲਸ ਦੇ ਨਾਲ ਖੋਖੇ ਦੇ ਉੱਤੇ ਆਪਣਾ ਕੰਮ ਕਰਦਾ ਹੁੰਦਾ ਸੀਗਾ, ਪਰ ਪਿਤਾ ਤੋਂ ਬਾਅਦ ਪਿਤਾ ਦੀ ਜਗ੍ਹਾ ਦੇ ਉੱਤੇ ਉਹਨਾਂ ਦਾ ਕੰਮ ਸੰਭਾਲਣ ਲਈ ਪ੍ਰਿੰਸ ਨੇ ਤਰਜੀਹ ਦਿੱਤੀ ਪਿਤਾ ਦੇ ਅੱਡੇ ਨੂੰ ਤੇ ਗਿੱਲ ਚੌਂਕ ਵਿੱਚ ਉਹ ਪ੍ਰਿੰਸ ਦੇ ਪਿਤਾ ਵੱਲੋਂ ਲਗਾਇਆ ਗਿਆ ਅੱਡਾ ਪ੍ਰਿੰਸ ਨੇ ਸੰਭਾਲ ਲਿਆ, ਜੋ ਕਿ ਪਿਛਲੇ ਪੰਦਰਾਂ ਸਾਲਾਂ ਤੋਂ ਜੋ ਕਿ ਪਿਛਲੇ ਪੰਦਰਾਂ ਸਾਲਾਂ ਤੋਂ ਲਗਾਤਾਰ ਲੋਕਾਂ ਦੀਆਂ ਘੜੀਆਂ ਠੀਕ ਕਰਦਾ ਆ ਰਿਹਾ। ਅੱਜ ਜਦੋਂ ਪ੍ਰਿੰਸ ਨਾਲ ਗੱਲਬਾਤ ਹੋਈ ਤਾਂ ਪ੍ਰਿੰਸ ਨੇ ਦੱਸਿਆ, ਚਾਲੀ ਸਾਲ ਪਹਿਲਾਂ ਇਹ ਅੱਡਾ ਗਿੱਲ ਚੌਂਕ ਵਿੱਚ ਉਹਨਾਂ ਦੇ ਪਿਤਾ ਵੱਲੋਂ ਲਗਾਇਆ ਗਿਆ ਸੀ, ਜੋ ਪਿਤਾ ਤੋਂ ਬਾਅਦ ਪ੍ਰਿੰਸ ਨੇ ਸੰਭਾਲ ਲਿਆ। ਅੱਜ ਜਦੋਂ ਮੇਰੀ ਘੜੀ ਦੇ ਵਿੱਚ ਖਰਾਬੀ ਆਈ ਤਾਂ ਮੈਂ ਪਹੁੰਚ ਗਿਆ ਪ੍ਰਿੰਸ ਦੀ ਦੁਕਾਨ ਤੇ, ਤਾਂ ਪ੍ਰਿੰਸ ਨੇ ਮੇਰੀ ਘੜੀ ਦੀ ਪੂਰੀ ਸਰਵਿਸ ਕੀਤੀ। ਤੇ ਜ਼ਿਕਰਯੋਗ ਗੱਲ ਇਹ ਰਹੀ ਵੀ ਗਿੱਲ ਨਹਿਰ ਤੋਂ ਲੈ ਕੇ ਵਿਸ਼ਵਕਰਮਾ ਚੌਂਕ ਤੱਕ ਘੜੀ ਦੀਆਂ ਦੁਕਾਨਾਂ ਤਾਂ ਬਹੁਤ ਨੇ, ਪਰ ਕਾਰੀਗਰਾਂ ਦੀ ਕਮੀ ਹੈ ਉਹਨਾਂ ਕੋਲੇ। ਜਦੋਂ ਕੋਈ ਦੁਕਾਨ ਦੇ ਉੱਤੇ ਉਹਨਾਂ ਦੀ ਉੱਤੇ ਜਾਂਦਾ ਹੈ ਤਾਂ ਆਪਣੀ ਘੜੀ ਰੱਖ ਕੇ ਆਉਣੀ ਪੈਂਦੀ ਹੈ, ਇੱਕ ਦੋ ਦਿਨਾਂ ਬਾਅਦ ਜਾਂ ਇੱਕ ਦਿਨਾਂ ਬਾਅਦ ਮਿਲਦੀ ਹੈ। ਪਰ ਪ੍ਰਿੰਸ ਨੇ ਮੇਰੀ ਘੜੀ ਖੜ੍ਹੇ ਖੜ੍ਹੇ ਠੀਕ ਕਰ ਦਿੱਤੀ। ਗੱਲਾਂ ਹੋਈਆਂ ਬਹੁਤ ਜ਼ਿਆਦਾ, ਪਿਤਾ ਦਾ ਕੰਮ ਕਿਸ ਤਰ੍ਹਾਂ ਪ੍ਰਿੰਸ ਨੇ ਸਾਂਭਿਆ। ਤੇ ਜ਼ਿਕਰਯੋਗ ਗੱਲ ਇਹ ਹੈ ਵੀ ਗਿੱਲ ਚੌਂਕ ਦੇ ਵਿੱਚ ਰਿਸ਼ੀ ਵੈਸ਼ਨੂੰ ਢਾਬਾ ਦੇ ਬਿਲਕੁਲ ਸਾਹਮਣੇ ਕਾਰਨਰ ਦੇ ਉੱਤੇ ਪ੍ਰਿੰਸ ਦਾ ਅੱਡਾ ਲੱਗਿਆ ਹੋਇਆ ਹੈ ਤੇ ਪ੍ਰਿੰਸ ਕੋਲੇ ਘੜੀਆਂ ਨੂੰ ਠੀਕ ਕਰਨ ਦਾ ਤਜਰਬਾ ਪਿਤਾ ਕੋਲੋਂ ਮਿਲਿਆ ਹੋਇਆ ਹੈ। ਜੇਕਰ ਤੁਹਾਨੂੰ ਵੀ ਕਦੇ ਘੜੀ ਠੀਕ ਕਰਾਉਣ ਦੀ ਨੌਬਤ ਆਉਂਦੀ ਹੈ ਤਾਂ ਗਿੱਲ ਚੌਂਕ ਵਿੱਚ ਰਿਸ਼ੀ ਵੈਸ਼ਨੂੰ ਢਾਬੇ ਦੇ ਬਿਲਕੁਲ ਸਾਹਮਣੇ ਪ੍ਰਿੰਸ ਦਾ ਘੜੀਆਂ ਠੀਕ ਕਰਨ ਦਾ ਅੱਡਾ ਲੱਗਿਆ ਹੋਇਆ, ਜਿੱਥੋਂ ਤੁਸੀਂ ਬੇਝਿਜਕ ਹੋ ਕੇ ਆਪਣੀਆਂ ਕੰਪਨੀ ਦੀਆਂ ਓਰੀਜਨਲ ਘੜੀਆਂ ਵੀ ਠੀਕ ਕਰਵਾ ਸਕਦੇ ਹੋ।